ਪੜਾਉਗੀ ਉਹ ਤੇ ਪਾਉਗੀ ਜਿਲਾਕੇ ਹੇਰਾਲਾ ਸ਼ਰਨਜੀਤ ਕਾਰਾ ਬੇਟੇ ਦਾ ਜਸਮੀਤ ਸਿੰਘ ਸਿੱਧੂ ਗਿੱਲੀ ਕੋ ਮਰਜੀ ਕੀ ਬੇਟੀ ਸੀ ਅੱਜ ਮੇਰਾ ਬੇਟਾ 28.5 ਸਾਲ ਦਾ ਹੋ ਗਿਆ ਅੰਬਿਆ ਤਾਂ ਨਹੀਂ ਹੋਇਆ ਸੀ ਨਹੀਂ ਵਿਆਹ 23 ਜੁਲਾਈ 1995 ਦਾ ਵਰਤ ਇੱਕ ਲੋਤਾ ਪੁੱਤਰ ਸੀ ਇਹ ਬਸ ਲੋਤਾ ਹੀ ਸੀ ਕੋਰ ਕੋਚ ਨਹੀਂ ਕੋੜ ਰਿਹਾ ਖਾਲੀ ਇਹ ਜਦੋਂ ਕਰੂੰਗਾ ਆਖਰੀ ਟਾਈਮ ਕੀ ਕਿਹਾ ਉਹਨੇ ਤੁਹਾਨੂੰ ਕੀ ਗੱਲ ਹੋਈ ਸੀ ਤੁਹਾਡੇ ਨਾਲ ਕੋਈ ਗੱਲ ਐਸੀ ਨਹੀਂ ਹੋਈ ਬੜਾ ਪਿਆਰ ਆ ਪੁੱਤ ਬੜੀ ਮੇਰੇ ਨਾਲ ਗੱਲਾਂ ਕੀਤੀਆਂ ਮੇਰੇ ਤੋਂ ਸਿਰ ਤੇ ਤੇਲ ਚ ਸਾਇਆ ਉਹਨੇ ਕਹਿੰਦਾ ਮੇਰੇ ਸਿਰ ਤੇ ਤੇਲ ਚ ਅਸ ਸਿਕਰੀ ਹੋਈ ਹੋਈ ਐ ਮੈਂ ਤੇ ਸਿਆ ਕਹਿੰਦਾ ਮੇਰੀ ਟੂਈ ਤੇ ਖਾ ਜਾਂਦੇ ਆ ਮੈਂ ਟੂਈ ਤੇ ਵੀ ਤੇਲ ਮਲਿਆ ਨਾਰੀਅਲ ਦਾ ਮੈਨੂੰ ਬੜੀਆਂ ਗੱਲਾਂ ਕੀਤੀਆਂ ਕਹਿੰਦਾ ਹੁਣ ਤਾਂ ਮੈਂ ਵਿਦੇਸ਼ ਚੱਲਿਆ ਜਾਣਾ ਇੱਤੇ ਦੀ ਧਰਤੀ ਤੋਂ ਮੂੰਹ ਮੁੱਕ ਗਿਆ ਮੈਨੂੰ ਨਹੀਂ ਇੱਤੇ ਦੀ ਧਰਤੀ ਵਧੀਆ ਲੱਗਦੀ ਹੈਗੀ ਕਹਿੰਦਾ ਇੱਥੇ ਕੀ ਹੈ ਇੱਥੇ ਤਾਂ ਬੜੇ ਲੋਕ ਗਲਤ ਹੀ ਨੇ ਕੋਈ ਕਿਸੇ ਨੂੰ ਦੇਖ ਕੇ ਨਹੀਂ ਪਸੰਦ ਕਰਦਾ ਮੇਰਾ ਪੁੱਤ ਹੱਸਦਾ ਗਿਆ ਸਾਡੇ ਨਾਲ ਜੱਫੀਆਂ ਪਾਉਂਦਾ ਗਿਆ ਆਪਣੇ ਡੈਡੀ ਨੂੰ ਜੱਫੀ ਪਾਈ ਮੈਨੂੰ ਜੱਫੀ ਪਾ ਕੇ ਘੁੱਟ-ਘੁੱਟ ਕੇ ਮਿਲ ਕੇ ਗਿਆ ਮੈਂ ਕੋਈ ਗੱਲ ਛੁੱਟ ਨਹੀਂ ਕਦੇ ਵੀਰੇ ਬੋਲਦੀ ਹੁੰਦੀ ਬਸ ਇਹ ਤੋਂ ਅਣੂਕੀ ਮੈਨੂੰ ਪਤਾ ਲੱਗਿਆ ਵੀ ਉਹਦੀ ਡੈਥ ਹੋ ਚੁੱਕੀ ਆ ਮੈਂ ਤਾਂ ਕਿਚਨ 'ਚ ਕੰਮ ਕਰਦੀ ਸੀਗੀ ਉਹਦੇ ਡੈਡੀ ਰੋਂਦੇ-ਰੋਂਦੇ ਮੇਰੇ ਕੋਲ ਚਲੇ ਗਏ ਇਹਨਾਂ ਨੂੰ ਹੀ ਪਤਾ ਲੱਗਿਆ ਮੈਂ ਕੀ ਹੋਇਆ ਕਹਿੰਦੇ ਆਪਣਾ ਜਸਨ ਚਲਿਆ ਗਿਆ ਦੁਨੀਆ ਤੋਂ ਆਪਣਾ ਮਿੱਠੂ ਦੁਨੀਆ ਤੋਂ ਚਲਿਆ ਗਿਆ ਔਰ ਕੁਛ ਨਹੀਂ ਦੱਸਿਆ ਮੇਰੇ ਕੋਲ ਚਲੇ ਗਿਆ ਰੋਈ ਚ ਮੈਂ ਤੇ ਰੋਈ ਚੇ ਕੰਮ ਕਰਦੀ ਸੀ ਕਿ ਚੰਚਾ ਆਖਰੀ ਟਾਈਮ ਜਦੋਂ ਗਿਆ ਕਿੱਧਰ ਨੂੰ ਗਿਆ ਸੀਗਾ ਉਹ ਮੈਨੂੰ ਕਹਿ ਕੇ ਗਿਆ ਮੈਂ ਰਾਣਾ ਸਾਹਿਬ ਨੂੰ ਚੱਲਿਆ ਮम्मा ਮੈਂ ਉੱਤੇ ਜਾਣਾ ਮੈਂ ਉੱਤੇ ਜਾ ਕੇ ਆਉਣਾ ਮੈਂ ਕਿਹਾ ਚੱਲਿਆ ਜਾ ਬਿੱਟੂ ਚੱਲਿਆ ਜਾ ਪਰ ਆਹ ਟਾਈਮ ਗਿਆ ਮੈਂ ਉਹਨੂੰ ਜਾਣ ਨਹੀਂ ਸੀ ਦਿੰਦੀ ਵੀ ਨਹੀਂ ਜਾਣਾ ਨਹੀਂ ਹੈਗਾ ਚਾਹ ਮੋ ਚੱਲੀ ਨਹੀਂ ਜਾਣਾ ਹੈਗਾ ਐਸੇ ਟਾਈਮ ਗਿਆ ਉਹ ਇਹ ਇਸ ਤੋਂ ਪਹਿਲਾਂ ਵੀ ਇਹ ਨਸ਼ੇ ਛਡੋਂ ਕਿੰਨੇ ਚੰਗੇ ਰਹਿ ਚੁੱਕੇ ਨੇ ਨਹੀਂ ਕਿਤੇ ਇੱਕ ਵਾਰੀ ਇੱਕ ਵਾਰੀ ਵੇ ਜਿਆਸੀਗਾ ਛੱਡ ਗਿਆ ਸੀ ਕੁਛ ਨਹੀਂ ਸੀ ਕਰਦਾ ਵੀਰੇ ਸੱਚੀ ਗੱਲ ਤਾਂ ਸੋਹਣਾ ਬਹੁਤ ਹੋ ਗਿਆ ਜਵਾਨ ਬੜਾ ਹੋਇਆ ਹੋਇਆ ਸੀਗਾ ਉਹ ਤੇ ਰੂਪਿੰਦਾ ਚੜ ਗਿਆ ਸੀ ਮੈਂ ਕਹਿੰਦੀ ਸੀ ਹੁਣ ਬੜੀ ਸੋਹਣੀ ਸੇਤ ਹੋ ਗਈ ਲਿਵਿਆ ਨਹੀਂ ਕੀਤਾ ਨਾ ਕੀਤਾ ਨਹੀਂ ਵਿਆਹ ਮੰਦਾ ਨਹੀਂ ਸੀ ਕਹਿੰਦਾ ਆਪਣੇ ਪੈਰਾਂ ਤੇ ਖੜ ਕੇ ਵਿਆਹ ਕਰਾਉਣਾ ਮੈਂ ਨਹੀਂ ਤੋ ਤੁਪ ساری ਉਮਰ ਪੈਸੇ ਮੰਗਣੇ ਜੇ ਮੇਰੇ ਪੁੱਤ ਤੇ ਕੋਈ ਕੁੜੀ ਵੀ ਹੁੰਦੀ ਮੈਂ ਅੱਜ ਦੇਖਦੀ ਉਹਨੂੰ ਅੰਮਾ ਦੀਆਂ ਬਹੁਤ ਰੀਝਾਂ ਹੁੰਦੀਆਂ ਪੁੱਤ ਨੂੰ بڑا ਕਰਨਾ بڑا ਜਵਾਨ ਹੋ ਗਿਆ ਵਿਆਹ ਦੀਆਂ ਰੀਝਾਂ ਵੀ ਹੋਈਆਂ ਆ ਪੁਲਕਾਰੀ ਲਈ ਪਈ ਆਰੇ ਨਾਨੇ ਦੀ ਹੱਥ ਤੇ ਪਿਆ ਦੇਖ ਲੋ ਚੜਾਉਗੀ ਉਹਨੂੰ ਤੇ ਪਾਉਗੀ ਰੀਝਾਂ ਲਾ ਕੇ ਹਰਨਜੋਤ ਸਿੰਘ ਪਿੰਡ ਰਤੀਪੁਰ ਦਾ ਵਾਸੀ ਆ ਮੇਰਾ ਇਕਲੌਤਾ ਪੁੱਤਰ ਜਸਮੀਤ ਸਿੰਘ ਉਮਰ ਕਰੀਬ 28 ਸਾਲ ਹੋਊਗੀ ਮੈਰਿਡ ਸੀਗੀ ਜੀ ਨਹੀਂ ਅਨਮੈਰਿਡ ਸੀਗਾ ਜੀ ਕੀ ਕਾਰਨ ਬਣਿਆ ਸੀ ਜਿਹੜੀ ਉਹਨਾਂ ਦੀ ਡੈੱਡ ਬੋਡੀ ਕਿੱਥੋਂ ਮਿਲੀ ਆ ਕਾਰਨ ਤਾਂ ਜੀ ਹੁਣ ਸੱਚ ਤਾਂ ਪਤਾ ਲੱਗੂਗਾ ਉਹਦੀ ਮੈਡੀਕਲ ਰਿਪੋਰਟ ਤੋਂ ਹੀ ਪਤਾ ਲੱਗੂਗਾ ਯਾਨੀ ਜੋ ਮੌਕੇ ਤੇ ਜਿਵੇਂ ਪੁਲਿਸ ਨੇ ਦੇਖਿਆ ਜਾਂ ਉੱਥੇ ਜੋ ਨੰਗਦਿਆਂ ਨੇ ਦੇਖਿਆ ਤਾਂ ਉਹਨਾਂ ਤੋਂ ਹੀ ਅੰਦਾਜ਼ਾ ਲੱਗਦਾ ਵੀ ਸ਼ਾਇਦ ਕੋਈ ਨਸ਼ੇ ਦਾਕ ਰਿੰਗਨ ਹੋ ਗਿਆ ਇਹਦੇ ਵਿੱਚ ਨਸ਼ੀ ਦਾਦੀ ਸੀ ਕਿ ਜੀ ਪਹਿਲਾਂ ਵੀ ਨਸ਼ੇ ਕਰਦਾ ਸੀਗਾ ਕਰਦਾ ਸੀ ਜੀ ਹਟ ਜਾਂਦਾ ਸੀ ਵਿੱਚ ਥੋੜਾ ਬਹੁਤ ਕਰਦਾ ਸੀ ਬਹੁਤ ਵੱਡਾ ਆਦੀ ਨਹੀਂ ਸੀਗਾ ਕਰਦਾ ਜਰੂਰ ਸੀਗਾ ਨਸ਼ਾ ਛਡਵੂ ਕੇਂਦਰ ਚ ਵੀ ਗਿਆ ਸੀ ਪਹਿਲਾਂ ਹਾਂਜੀ ਮੈਨਾਂ ਨਸ਼ਾ ਛਡਵੂ ਕੇਂਦਰ ਚ ਰਹਿ ਚੁੱਕਿਆ ਤੇ ਠੀਕ ਹੋ ਗਿਆ ਸੀ ਕਹਨ ਤੇ ਹੁਣ ਵੀ ਤਕਰੀਬਨ ਠੀਕ ਸੀਗਾ 10 12 ਦਿਨ ਠੀਕ ਰਿਹਾ ਹੁਣ 4-5 ਦਿਨ ਤੋਂ ਥੋੜਾ ਜਿਹਾ ਮੈਨੂੰ ਇੱਕ ਦਿਨ ਸ਼ੱਕ ਜਰੂਰ ਪਈ ਸੀ ਵੀ ਹੋ ਸਕਦਾ ਇਹਨੇ ਕਰਿਆ ਹੋਵੇ ਤੇ ਹੁਣ ਲਾਸਟ ਟਾਈਮ ਆਕੇ ਨਾ ਇਹਦੇ ਪਹਿਲਾਂ ਅਸੀਂ ਸਟੱਡੀ ਬੇਸ ਤੇ ਇਹਦੇ ਲਾਉਂਦੇ ਰਹੇ ਅਪਲਾਈ ਕਰਦੇ ਰਹੇ ਤੇ ਇਹਦਾ ਵੀਜ਼ਾ ਸਟੱਡੀ ਬੇਸ ਤੇ ਲੱਗਿਆ ਨਹੀਂ ਹੈਗਾ ਚਾਰ ਪੰਜ ਵਾਰੀ ਕੈਨੇਡਾ ਦਾ ਅਮਰੀਕਾ ਦਾ ਟਰਾਈ ਕਰਿਆ ਲੇਕਿਨ ਵੀਜ਼ਾ ਨਹੀਂ ਲੱਗਿਆ ਚਾਹੁੰਦਾ ਬਾਹਰ ਜਾਣਾ ਸੀਗਾ ਹੁਣ ਅਸੀਂ ਪੇਪਰ ਲਾਇਆ ਸੀ ਇਹਦੇ ਅਮਰੀਕਾ ਦੇ ਤੇ ਹੁਣ ਇਹਨੂੰ ਅਮਰੀਕਾ ਦੇ ਜਿਹੜੇ ਨਾ ਟਰੈਸ ਲਾਇਆ ਸੀਗੇ ਨਾ ਉਹਦੇ ਵੱਲ ਹੁਣ ਜੈਸ ਹੋ ਗਈ ਸੀ ਉਹਨੇ 22 ਤਰੀਕ ਨੂੰ ਇਹਦੀ ਫਲੈਟ ਕਰਾਉਣੀ ਸੀਗੀ ਤੇ ਉਹਦੇ ਸਬੰਧ ਵਿੱਚ ਮੈਂ ਇਹਨੂੰ ਏਜੰਟ ਨੇ ਵੀ ਕਿਹਾ ਤੇ ਮੈਂ ਵੀ ਕਿਹਾ ਵੀ ਇਹਦਾ ਤੇ ਤੇਰਾ ਮੈਡੀਕਲ ਹੋਣਾ ਵਾ ਵੀ ਆਪਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਨਾ ਆਵੇ ਵੀ ਜੇ ਨੂੰ ਕੋਈ ਨਸ਼ਾ ਜਾਂ ਕੋਈ ਗਲਤ ਕੰਮ ਕਰਦਾ ਵਾ ਤਾਂ ਸਾਨੂੰ ਦੱਸ ਦੇ ਵੀ ਅਸੀਂ ਤੇਰਾ ਮੈਡੀਕਲ ਇਲਾਜ ਕਰਾ ਲਈਏ ਵੀ ਆਪਾਂ ਨੂੰ ਕੋਈ ਜਾਣ ਚ ਕੋਈ ਪ੍ਰੋਬਲਮ ਨਾ ਹੋਵੇ ਤੇ ਇਹਨੇ ਸਾਨੂੰ ਪੂਰੀ ਗੱਲ ਤਾਂ ਨਹੀਂ ਦੱਸੀ ਇਹਨੇ ਇਹ ਦੱਸਤਾ ਸਾਨੂੰ ਵੀ ਕੋਈ ਗੱਲ ਨਹੀਂ ਫਿਰ ਮੈਂ ਸੈਂਟਰ ਚ ਜਰਹਾ ਕੇ ਇਹਨੇ ਕਿਸੇ ਪੁਰਾਣੇ ਵਾਕਫ ਫਰੈਂਡ ਨੇ ਸੈਂਟਰ ਖੋਲਿਆ ਹੈ ਰਾੜਾ ਸਾਹਿਬ ਅੱਛਾ ਜੀ ਇਹਨੇ ਉਹਦੇ ਨਾਲ ਸੰਪਰਕ ਕਰਿਆ ओके ਉਹਨੇ ਇਹਨੂੰ ਵਿਸ਼ਵਾਸ ਚ ਲਿਆ ਵੀ ਹਾਂ ਅਸੀਂ ਦਵਾਈ ਦੇ ਕੇ ਮੈਡੀਕਲੀ ਐਨ ਵੀ ਤੁਹਾਡਾ ਮਾਈਂਡ ਸੈੱਟ ਕਰਕੇ ਐਨ ਪੂਰਾ ਅਸੀਂ ਟ੍ਰੀਟਮੈਂਟ ਕਰਦੇ ਆਂ ਵੀ ਅਸੀਂ ਆਮ ਨਸ਼ਾ ਛਡਾਊ ਕੇਂਦਰਾਂ ਵਾਂਗੂ ਇਹ ਨਹੀਂ ਹੈਗਾ ਵੀ ਇੱਕ ਨਸ਼ੇ ਤੋਂ ਛਡਾਤਾ ਹੋਰ ਨਸ਼ੇ ਤੇ ਲਾਤੇ ਜਾਂ ਕੋਈ ਟੱਕੇ ਨਾ ਛਡਾਉਣ ਵਾਲਾ ਨਹੀਂ ਅਸੀਂ ਪੂਰਾ ਪ੍ਰਪੇਅਰ ਕਰਕੇ ਮੈਡੀਕਲੀ ਐਨ ਟ੍ਰੀਟਮੈਂਟ ਕਰਕੇ ਅਸੀਂ ਨਸ਼ੇ ਪ੍ਰੋਪਰ ਤਰੀਕੇ ਨਾਲ ਛਡਾਉਨੇ ਆਂ ਵੀ ਕੋਈ ਗੱਲ ਨਹੀਂ ਅਸੀਂ 10 ਦਿਨ ਦੇ ਵਿੱਚ ਅਸੀਂ ਇਹਨੂੰ ਠੀਕ ਕਰ ਦਾਂਗੇ ਮੇਰੀ ਮੇਰੀ ਖੁਦ ਉਸ ਸੈਂਟਰ ਵਾਲੇ ਨਾਲ ਗੱਲ ਹੋਈ ਹੈ ਉਹਨੇ ਮੈਨੂੰ ਪੂਰਾ ਵਿਸ਼ਵਾਸ ਚ ਲਿਆ ਇਸ ਗੱਲ ਲਈ ਤੇ ਇਸ ਦਰਾਂ ਨੇ ਮੈਂ ਇਹਨੂੰ ਇੱਥੋਂ ਫੇਰ ਘਰੋਂ ਗਿਆ ਵਾਏ ਸੈਂਟਰ ਦਾ ਕਹਿ ਕੇ ਗਿਆ ਵਾ ਉਹਨਾਂ ਨੇ ਮੈਨੂੰ ਕਹਿਤਾ ਵੀ ਕੋਈ ਗੱਲ ਨਹੀਂ ਭੇਜ ਦੇ ਉਹਨੂੰ ਵੀ ਅੱਗੇ ਅਸੀਂ ਇਹਨੂੰ ਗੱਡੀ ਵਿੱਚ ਲੈ ਜਾਾਂਗੇ ਓਕੇ ਤੇ ਸਾਨੂੰ ਤਾਂ ਇਹ ਇਹ ਦੂਏ ਦਿਨ ਇਸ ਗੱਲ ਦਾ ਪਤਾ ਲੱਗਦਾ ਵਾ ਜਦੋਂ ਬੋਡੀ ਟ੍ਰੇਸ ਹੁੰਦੀ ਆ ਤਾਂ ਪੁਲਿਸ ਵੱਲੋਂ ਫੇਸਬੁੱਕ ਤੇ ਪਾਇਆ ਜਾਂਦਾ ਪੇਪਰ 'ਚ ਫੋਟੋ ਲਾਈ ਜਾਂਦੀ ਆ ਤਾਂ ਉਹ ਦੇਖ ਕੇ ਫਿਰ ਸਾਨੂੰ ਆਲੇ-ਦੋਲੇ ਤੋਂ ਪਤਾ ਲੱਗਿਆ ਵੀ ਦੇਖੋ ਤਾਂ ਫੋਟੋ ਪਰਛਾਣੋ ਤੋਂ ਸਾਨੂੰ ਉਹਦੀ ਲੱਗਦੀ ਆ ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਂ ਇਹ ਫੋਟੋ ਦੇਖੀ ਕਹਦੇ ਉਹ ਕਿਤੇ ਤਾਂ ਮੈਂ ਤਾਂ ਫੇਕਲੀਅਰ ਹੀ ਕਤਾ ਸੀਗਾ ਕਿ ਇਹ ਮੇਰੇ ਬੇਟੇ ਹੀ ਪਛਾਣ ਹੋ ਗਈ ਸੀ ਇਹ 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 ਡੈੱਡ ਬੋਡੀ ਹੈ ਜਿਹੜੀ ਕਿੱਥੋਂ ਮਿਲ ਗਈ ਇਹ ਅਸਲ ਚ ਇਥੋਂ ਸੈਂਟਰ ਤੋਂ ਗਿਆ ਸੀਗਾ ਜੀ ਰਾੜਾ ਸਾਹਿਬ ਕਹਿ ਕੇ ਜੋ ਮੇਰੀ ਸੈਂਟਰ ਨਾਲ ਗੱਲ ਹੋਈ ਹੈ ਉਹਨਾਂ ਦਾ ਸੈਂਟਰ ਰਾੜਾ ਸਾਹਿਬ ਹੈਗਾ ਇਥੋਂ ਰਾੜਾ ਸਾਹਿਬ ਨੂੰ ਗਿਆ ਵਾ ਇਹ ਪਰ ਅਸਲ ਚ ਇਹ ਜੋ ਮੇਰੇ ਦੇਖਣ ਚ ਆਇਆ ਹੁਣ ਸਾਰੇ ਦੇਖ ਕੇ ਵੀ ਇਹ ਰਾੜਾ ਸਾਹਿਬ ਨਹੀਂ ਗਿਆ ਇਹ ਮਾਚੀਵਾੜਾ ਸਾਹਿਬ ਤੋਂ ਹੀ ਆਪਦੇ ਕਿਸੇ ਫਰੈਂਡਾਂ ਦੇ ਸਰਕਲ ਚ ਪੈ ਗਿਆ ਹੈ ਇਹਦੇ ਕੋਲ ਐਕਟਿਵਲ ਸਕੂਟਰੀ ਸੀ ਇਥੋਂ ਘਰੋਂ ਲੈ ਕੇ ਗਿਆ ਇੱਕ ਟੈਕਟ ਬਾਸੂਟ ਰੀਏ ਨੇ ਆਪਣਾ ਜਿੱਥੇ హెయిਰ ਕਟਿੰਗ ਦੀ ਦੁਕਾਨ ਸੀ ਇਹਦੇ ਕਿਸੇ ਫਰੈਂਡ ਦੀ ਉੱਥੇ ਖੜਾ ਗਿਆ ਇਹ ਉਹ ਆਪਦੇ ਫਰੈਂਡਾਂ ਨਾਲ ਇਹ ਗੱਡੀ 'ਚ ਬੈਠ ਕੇ ਕਿਸੇ ਹੋਰ ਜਗ੍ਹਾ ਚਲੇ ਗਿਆ ਇਹ ਇਹ ਨਹੀਂ ਸਾਨੂੰ ਪਤਾ ਲੱਗ ਰਿਹਾ ਕਿ ਕਿੱਥੇ ਗਏ ਇਹ ਗੱਡੀ 'ਚ ਬੈਠ ਕੇ ਪੂਰਾ ਸਾਨੂੰ ਪਤਾ ਨਹੀਂ ਲੱਗਿਆ ਪਰ ਜੋ ਬਾਡੀ ਆ ਉਹ ਉਹ ਸਾਡੇ ਮਾਛੀਵਾੜਾ ਸਾਹਿਬ ਤੋਂ ਕਰੀਬ 15 ਕਿਲੋਮੀਟਰ ਕਹਿੰਦੇ 18 ਕਿਲੋਮੀਟਰ ਜੋ ਸਾਡਾ ਸਤਲੁਜ ਦਰਿਆ ਵਗਦਾ ਰਾਹੋਂ ਵਾਲੀ ਸਾਈਡ ਤੇ ਨੂੰ ਉਧਰ ਤੋਂ ਵੀ ਦਰਿਆ ਦੇ ਨਾਲ-ਨਾਲ ਜਾ ਕੇ ਕਰੀਬ 2-3 ਕਿਲੋਮੀਟਰ ਸਾਈਡ ਤੇ ਜਾ ਕੇ ਬਾਡੀ ਬਰਾਮਦ ਹੋਈ ਆ ਸਾਨੂੰ ਵੀ ਇਹੀ ਹੈਰਾਨੀਆਂ ਵੀ ਇਹ ਉੱਥੇ ਜਾਣ ਦਾ ਸਾਨੂੰ ਵੀ ਕੋਈ ਹਜੇ ਤੱਕ ਰੀਜਨ ਲੱਭਿਆ ਨਹੀਂ ਵੀ ਐਡੀ ਦੂਰ ਕੱਲੇ ਦੀ ਬਾਡੀ ਇਹਦੇ ਕੋਲ ਫੋਨ ਸੀ ਇਹਦੇ ਬੈਗ ਵਿੱਚ ਕੱਪੜੇ ਸੀਗੇ ਇਹਦੇ ਪ੍ਰੂਫ ਸੀਗੇ ਇਹਦੇ ਜੇਬਾਂ 'ਚ ਪਰ ਉੱਥੋਂ ਪੁਲਿਸ ਦੱਸਦੀ ਜੀ ਇਹਦੇ ਕੋਲ ਕੁਝ ਵੀ ਬਰਾਮਦ ਨਹੀਂ ਹੋਇਆ ਜਸਮੀਤ ਸਿੰਘ ਜੱਸੀ ਓਕੇ ਇਕਲੌਤਾ ਪੁੱਤਰ ਸੀਗਾ ਹਾਂਜੀ ਮੇਰਾ ਇਕਲੌਤਾ ਪੁੱਤਰ ਸੀ ਹਾਂਜੀ ਕੌਣ ਸੀ ਇਹ ਇਹ ਤਾਂ ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ ਇਹ ਜਸਮੀਤ ਸਿੰਘ ਜੀ ਸਾਡਾ ਮੇਰਾ ਭਤੀਜਾ ਲੱਗਦਾ ਹੈ ਤੇ ਉਮਰ ਇਹਨਾਂ ਦੀ ਲਗਭਗ 27-28 ਸਾਲ ਦੀ ਸੀਗੀ ਤੇ ਮੁੰਡਾ ਬਹੁਤ ਨਾਈਸ ਸੀਗਾ ਸਾਡਾ ਇਹ ਤੇ ਸਮਾਜ ਸੇਵੀ ਸੀਗਾ ਸਾਡੀ ਸਮਝ ਨਹੀਂ ਆ ਰਿਹਾ ਵੀ ਐਡਾ ਵੱਡਾ ਹਾਸਾ ਇਹਦੇ ਨਾਲ ਕਿਸ ਤਰ੍ਹਾਂ ਵਾਪਰ ਗਿਆ ਠੀਕ ਹੈ ਇਹ ਵੀ ਥੋੜਾ ਬਹੁਤਾ ਸੀਗਾ ਇਹ ਖਾਣ ਪੀਣ ਵਾਲਾ ਪਰ ਏਡੀ ਵੱਡੀ ਅਗਧਾਰ ਵਾਲਾ ਹੈ ਨਹੀਂ ਸੀ ਜਿੱਡਾ ਵੱਡਾ ਹਾਸਾ ਇਹਦੇ ਨਾਲ ਹੋ ਗਿਆ ਜੋ ਮੈਂ ਫੋਟੋਆਂ ਦੇਖੀਆਂ ਨੇ ਪ੍ਰਸ਼ਾਸਨ ਦੇ ਕੋਲ ਜਾ ਕੇ ਇਹ ਫੋਟੋਾਂ ਤੋਂ ਮਨ ਜਜਮੈਂਟ ਇਹ ਹੁੰਦੀ ਆ ਵੀ ਇਸ ਨੂੰ ਕਿਤੇ ਲਿਆ ਕੇ ਬਾਹਰੋਂ ਸੱਟਿਆ ਗਿਆ ਥੇ ਸੁੱਟਣ ਦਾ ਤਰੀਕਾ ਵੀ ਗਲਤ ਆ ਕਿਉਂਕਿ ਸੁੱਟ ਕੇ ਥੋੜਾ ਖਿੱਚਿਆ ਗਿਆ ਉਹਨਾਂ ਲੱਤਾਂ ਤੋਂ ਫੜ ਕੇ ਕਿਉਂਕਿ ਉਹਦੀ ਜਿਹੜੀ ਟੀ-ਸ਼ਰਟ ਆ ਉਹਦੀ ਬੈਕ ਤੇ ਐ ਤਾਂ ਹਨੂ ਹੋਈ ਹੋਈ ਆ ਉਹਦੀ ਉਹਦੇ ਬਾਜ਼ੂ ਆਏ ਨੇ ਤਾਂ ਹਨੂ ਨਹੀਂ ਆਏ ਇੱਕ ਬਾਜ਼ੂ ਤਾਂ ਹਨੂ ਉਹਦਾ ਪਹਿਲਾਂ ਤਾਂ ਖਿਚਣ ਕਰਕੇ ਦੇ ਬਾਜ਼ੂ ਆਏ ਹੋਊਗਾ ਇਹਦੇ ਦੂਸਰਾ ਜਿਹੜੀ ਉਹਦੀ ਬਾਹਾਂ ਦੇ ਵਿੱਚ ਸਿਰਿੰਜਾ ਉਹ ਬਾਅਦ ਚ ਖੋਈ ਗਈ ਆ ਪ੍ਰਸ਼ਾਸਨ ਨੂੰ ਤੇ ਪਬਲਿਕ ਨੂੰ ਗੁੰਮਰਾਹ ਕਰਨ ਵਾਸਤੇ ਮੈਨੂੰ ਲੱਗ ਰਿਹਾ ਵੀ ਇਸ ਤਰ੍ਹਾਂ ਦਾ ਕੇਸ ਨੂੰ ਘਮਾਉਣ ਦੀ ਕੋਸ਼ਿਸ਼ ਕੀਤੀ ਗਈ ਆ ਮੈਨੂੰ ਡਾਊਟ ਆ ਵੀ ਉਹ ਜਿਹੜਾ ਕਿਸੇ ਦੇ ਨੈਟਵਰਕ ਚ ਆਇਆ ਮਾਛੀਵਾੜ ਤੋਂ ਹੀ ਵੀ ਉਹਦੇ ਸੰਪਰਕ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਕੁਝ ਨਾ ਕੁਝ ਲੜਿਆ